ਲੋਕ ਸਭਾ ਹਲਕਾ ਬਠਿੰਡਾ ਬੜਾ ਚਰਚਾ 'ਚ ਹੈ, ਸੁਰਖੀਆਂ 'ਚ ਹੈ, ਕਿਉਂਕਿ gurmeet singh khudian ਸਾਹਿਬ ਕਰਕੇ ਵੀ ਤੇ ਹੋਰਨਾਂ MLA ਕਰਕੇ ਵੀ। ਹੁਣ ਇੱਕ ਥਾਂ ਦੇ ਉੱਤੇ ਹੋਰ ਜਿਹੜੀ ਇੱਕ ਵੀਡੀਓ ਸਾਹਮਣੇ ਆਉਂਦੀ ਹੈ, ਉਹਦੇ ਵਿੱਚ ਇੱਕ ਬੰਦਾ ਸਵਾਲ ਕਰਦਾ ਹੈ ਮੰਤਰੀ ਸਾਹਿਬ ਨੂੰ, ਕਹਿੰਦੇ ਖੁੱਡੀਆਂ ਸਾਹਿਬ ਜਿਹੜੇ ਤੁਸੀਂ ਨਾਲ ਬਿਠਾਏ ਆ ਨਾ ਇਹ ਖੱਟੀਆਂ ਪੱਗਾਂ ਵਾਲੇ, ਇਹਨਾਂ ਨੇ ਬੜੇ ਚੰਨ ਚਾੜ੍ਹੇ ਆ, ਇਹ ਤਾਂ ਪੈਸੇ ਲੈਂਦੇ ਆ, ਹੋਰ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਏ, ਪਰ ਕਹਿੰਦੇ ਇੱਕ ਸਾਡਾ ਇਮਾਨਦਾਰ ਮੰਤਰੀ ਸੀ, ਉਹ ਤਾਂ ਤੁਸੀਂ ਲਾਹ ਕੇ ਪਰਾਂ ਕਰਤਾ। ਤੇ gurmeet singh khudian ਸਾਹਿਬ ਨੇ ਅੱਗੋਂ ਜਿੰਨੇ ਕੁ ਜਵਾਬ ਦਿੱਤੇ ਤੇ ਸਾਹਮਣੇ ਸਵਾਲ ਕਰਨ ਵਾਲਾ ਸੰਤੁਸ਼ਟ ਨਜ਼ਰ ਨਹੀਂ ਆਇਆ, ਉਹਨੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਹਿਤੀਆਂ, ਉਹ ਵੀ ਮੂੰਹ ਦੇ ਉੱਤੇ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ gurmeet singh khudian ਦਾ ਹਲਕਾ ਤਾਂ ਹੈ ਲੰਬੀ, ਜਿੱਥੇ ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਹਰਾਇਆ ਔਰ ਉਸ ਤੋਂ ਬਾਅਦ ਉਹ ਵਜ਼ੀਰ ਬਣ ਗਏ ਹੈਗੇ। ਮਾਨਸਾ ਦੀ ਕਹਾਣੀ ਹੋਰ ਹੈ, ਪਰ ਜੇ ਮਾਨਸਾ ਦੇ ਲੋਕ ਇੱਕ ਕੈਬਨਿਟ ਮੰਤਰੀ ਔਰ ਇੱਕ ਉਮੀਦਵਾਰ ਦੀ ਹਾਜ਼ਰੀ ਦੇ ਵਿੱਚ ਇਹ ਕਹਿ ਰਹੇ ਨੇ ਕਿ ਸਾਡਾ ਜਿਹੜਾ ਬੰਦਾ ਇਮਾਨਦਾਰ, ਉਹਦੀ ਤੁਸੀਂ ਮੰਜੀ ਠੋਕਤੀ ਆ। ਮਾਨਸਾ ਦੇ ਲੋਕ ਤੇ ਦੇ ਗਏ ਨੇ ਉਹਨੂੰ, ਸਿੰਗਲਾ ਸਾਹਿਬ ਨੂੰ ਕਲੀਨ ਚਿੱਟ ਕਿ ਸਾਡਾ ਭਰਾ ਤੁਸੀਂ ਠੋਕਤਾ, ਬਦਨਾਮ ਕਰਤਾ, ਤੇ ਜਿਹੜੇ ਲੁਟੇਰੇ ਨੇ, ਚੋਰ ਨੇ, ਉਹ ਤੁਹਾਡੇ ਖੱਬੇ ਸੱਜੇ ਬੈਠੇ ਨੇ ਖੱਟੀਆਂ ਪਰਨਾ ਪੱਗਾਂ ਬੰਨ੍ਹ ਕੇ। ਹੁਣ ਠੀਕ ਹੈ, gurmeet singh khudian ਸਾਹਿਬ ਨੂੰ ਵੀ ਪਤਾ ਨਾ ਸੱਚਾਈ ਕੀ ਹੈ, ਲੇਕਿਨ ਉਹ ਇੱਕ ਪੋਲੀਟੀਸ਼ੀਅਨ, ਇੱਕ ਮੰਤਰੀ ਹੋਣ ਦੇ ਨਾਤੇ, ਇੱਕ ਉਮੀਦਵਾਰ ਹੋਣ ਦੇ ਨਾਤੇ ਓਪਨ ਜਵਾਬ ਨਹੀਂ ਦੇ ਸਕੇ। ਉਹਨਾਂ ਨੇ ਤੇ ਉੱਥੋਂ ਭੱਜਣਾ ਮੁਨਾਸਬ ਸਮਝਿਆ ਗਿਆ, ਗੋਲਮੋਲ ਜਵਾਬ ਦੇਣਾ ਮੁਨਾਸਬ ਸਮਝਿਆ ਕਿ ਮੈਂ ਵੀਡੀਓ ਨਹੀਂ ਦੇਖੀ, ਮੈਨੂੰ ਪਤਾ। ਇੱਕ ਰੂਟੀਨ ਦੀ ਐਕਸਰਸਾਈਜ਼ ਆ ਜਿਹੜੀ ਉਹ ਖੁੱਡੀਆਂ ਸਾਹਿਬ ਨਿਭਾ ਕੇ ਚਲੇ ਗਏ। ਲੇਕਿਨ ਮਾਨਸਾ ਦੇ ਲੋਕਾਂ ਦਾ ਤੇ ਗੁੱਸਾ ਹੈ ਹੀ ਹੈ ਨਾ ਕਿ ਸਾਡਾ ਇੱਕ ਭਰਾ, ਔਰ ਜਦੋਂ ਸਵਾਲ ਹੈ ਕਿ ਜਦੋਂ ਸਿੰਗਲਾ ਸਾਹਿਬ ਦੇ ਨਾਲ ਇਹ ਕੁਝ ਹੋਇਆ ਪੰਜਾਬ ਸਰਕਾਰ ਦੇ ਵਿੱਚ, ਇੱਕ ਮੰਤਰੀ ਫੜਿਆ ਗਿਆ, ਉਹਨੂੰ ਜੇਲ੍ਹ ਜਾਣਾ ਪਿਆ ਗਿਆ, ਔਰ ਸੰਗਰੂਰ ਦੀ ਉਸ ਤੋਂ ਬਾਅਦ ਇਲੈਕਸ਼ਨ ਆ ਗਈ, ਬਾਣੀਆਂ ਭਾਈਚਾਰਾ ਜਿਹੜਾ ਪੰਜਾਬ ਦਾ ਉਹ ਵੀ ਖਫਾ ਹੋਏ ਸੀ, ਉਹ ਵੀ ਨਾਰਾਜ਼ ਹੋਏ ਸੀ, ਤੇ ਸ਼ਾਇਦ ਸੰਗਰੂਰ ਦੇ ਬਾਣੀਆਂ ਭਾਈਚਾਰੇ ਨੇ ਵੀ aam aadmi party ਹਰਾਈ ਸੀ, ਇਸੇ ਕਰਕੇ ਸਿਮਰਨਜੀਤ ਸਿੰਘ ਮਾਨ ਜਿੱਤ ਗਿਆ, ਕਿਉਂਕਿ ਉਹਦੇ ਸਿਮਰਨਜੀਤ ਸਿੰਘ ਮਾਨ ਨੂੰ ਸਾਰੇ ਭਾਈਚਾਰੇ ਨੇ ਵੋਟਾਂ ਪਾਤੀਆਂ। ਜਿਹੜਾ ਦੂਜਾ ਤਬਕਾ ਸੀ ਉਹ ਤੇ ਮੰਜੀ ਠੋਕਣ ਵਾਸਤੇ ਕਹਿੰਦੇ ਸੰਗਰੂਰ ਹੈ ਹੀ ਬਾਗੀਆਂ ਦਾ, ਰੈਵੋਲੂਸ਼ਨ ਜਿਹੜੇ ਕ੍ਰਾਂਤੀਕਾਰੀ ਲੋਕਾਂ ਦਾ ਲੋਕ ਸਭਾ ਸੀਟ ਆ। ਪਰ ਆ ਜਿਹੜਾ ਹੁਣ ਜਵਾਬ ਦੇਣਾ ਪਿਆ ਖੁੱਡੀਆਂ ਸਾਹਿਬ ਨੂੰ, ਇਹ ਤਾਂ ਬੜਾ ਸੀਰੀਅਸ ਆ। ਤੇ ਜੇ ਹਾਲੇ ਜਿਹੜਾ ਗੱਲ ਕਰਨ ਵਾਲਾ ਬੰਦਾ ਹੈਗਾ ਉਹ ਹਜੇ ਬਾਣੀਆਂ ਭਾਈਚਾਰੇ ਚੋਂ ਨਹੀਂ ਸੀ, ਉਹ ਤਾਂ ਲੱਗਦਾ ਕੋਈ ਕਿਸਾਨ ਭਾਈਚਾਰੇ ਚੋਂ ਜ਼ਿਮੀਂਦਾਰ ਭਰਾ ਸੀ, ਉਹਨੇ ਘੇਰ ਲਿਆ ਹੈਗਾ। ਤੇ ਕਿਉਂਕਿ ਜਿਹੜਾ ਹਿੰਦੂ ਭਾਈਚਾਰਾ, ਜਿਹੜਾ ਬਾਣੀਆਂ ਭਾਈਚਾਰਾ, ਉਹ ਮੂੰਹ ਦੇ ਨਾਲ ਵਿਗਾੜਦਾ ਨਹੀਂ ਹੈਗਾ। ਜਿਹੜੇ ਦੂਜੇ ਭਾਈਚਾਰੇ ਹੈਗੇ ਨੇ ਉਹ ਮੂੰਹ ਨਾਲ ਵਿਗਾੜ ਲੈਂਦੇ ਹੈਗੇ ਨੇ। ਤੇ ਲਾਜ਼ਮੀ ਤੌਰ ਤੇ ਜਿਹੜਾ ਉੱਥੋਂ ਦਾ ਸ਼ਹਿਰ ਦਾ ਹਿੰਦੂ ਭਾਈਚਾਰਾ ਜਾਂ ਬ੍ਰਾਹਮਣ ਭਾਈਚਾਰਾ ਜਾਂ ਬਾਣੀਆਂ ਭਾਈਚਾਰਾ ਹੈਗਾ, ਉਹ ਬਟਨਾਂ ਦੇ ਨਾਲ ਵਿਗਾੜੂਗਾ, ਕਿਉਂਕਿ ਬਹੁਤ ਸਾਰੇ ਲੋਕ ਹੁੰਦੇ ਨੇ, ਕਿਉਂਕਿ ਮੂੰਹ ਫੱਟ ਘੱਟ ਹੁੰਦੇ ਨੇ, ਪਰ ਇਹ ਕਹਿੰਦੇ ਕਿ ਇਹਨਾਂ ਮੌਕਾ ਆਉਣ ਤੋਂ ਫੇਰ ਹੀ ਸੱਟ ਮਾਰਾਂਗੇ। ਤੇ ਉਹ ਲੱਗਦਾ ਕਿ ਉਹ ਗੁੱਝੀ ਸੱਟ ਮਾਰਨਗੇ, ਉਹ ਗੁੱਝੀ ਸੱਟ ਮਾਰਨਗੇ, ਇਟ ਮੀਨ ਕਿ ਉੱਥੇ aam aadmi party ਦਾ ਨੁਕਸਾਨ ਹੋਊਗਾ, ਕਿਉਂਕਿ ਉਸ ਤੋਂ ਬਾਅਦ ਕੁਝ ਹੋਇਆ ਨਹੀਂ ਕਿ ਉਹਨਾਂ ਨੂੰ ਤੁਸੀਂ ਜਾਂ ਤੇ ਜੇ ਵਾਕਈ aam aadmi party ਕੱਟੜ ਇਮਾਨਦਾਰ ਸੀ ਤੇ ਵਿਜੇ ਸਿੰਗਲਾ ਸਾਹਿਬ ਨੂੰ ਪਾਰਟੀ ਚੋਂ ਬਾਹਰ ਕੱਢ ਦਿੰਦੇ, ਤੁਸੀਂ ਪਾਰਟੀ 'ਚ ਵੀ ਰੱਖਿਆ, ਉਹ ਜਲੀਲ ਵੀ ਹੋ ਗਏ।
ਅਦਾਲਤ 'ਚ ਘੱਟੋ ਘੱਟ ਉਹ ਸਬੂਤ ਵਾਲੀ ਆਡੀਓ ਹੀ ਪੇਸ਼ ਕਰ ਦਿੰਦੇ।
ਆਡੀਓ ਵੀ ਨਹੀਂ ਪੇਸ਼ ਹੋਈ। ਕੁਝ ਨਾ ਤਾਂ ਕੁਝ ਕਰਦੇ ਨਾ ਵੀ ਵਾਕਿਆ ਲੋਕਾਂ ਨੂੰ ਪਤਾ ਲੱਗਦਾ ਕਿ ਹਾਂ, ਇਹਨੇ ਪੈਸੇ ਲਏ ਨੇ, ਮੰਗੇ ਨੇ। ਉਹ ਹੁਣ ਉਹ ਲੋਕਾਂ ਨੂੰ ਤਾਂ ਗੁੱਸਾ ਆਇਆ ਵੀ ਅਸੀਂ ਮਾਣ ਦੇ ਨਾਲ ਜਿਤਾਇਆ। ਉਹ ਲੋਕੀ ਮਾਨਸਾ ਵਾਲੇ ਲੋਕ ਤੇ ਵੀ ਪਛਤਾਉਂਦੇ ਹੋਣਗੇ ਨਾ ਕਿ ਜਿਹਨੂੰ ਅਸੀਂ ਜਿਤਾਇਆ ਉਹਦੀ ਸਰਕਾਰ ਨੇ ਮੰਜੀ ਠੋਕ ਦਿੱਤੀ, ਤੇ ਜਿਹਨੂੰ ਅਸੀਂ ਹਰਾਇਆ ਸਿੱਧੂ ਮੂਸੇਵਾਲਾ, ਉਹਦੀ ਗੈਂਗਸਟਰਾਂ ਨੇ ਮੰਜੀ ਠੋਕ ਦਿੱਤੀ, ਕਿਉਂਕਿ ਸਰਕਾਰ ਨੇ ਸਿਕਿਉਰਿਟੀ ਜਿਹੜੀ ਘਟਾਉਣੀ ਸੀ ਤੇ ਲੀਕ ਕਰ ਦਿੱਤੀ ਸਰਕਾਰ ਦੇ ਕੁਝ ਲਾਪਰਵਾਹ ਬੰਦਿਆਂ ਨੇ। ਦੋਨੇ ਪਾਸੇ ਗਏ ਨਾ ਵੀ ਜਿਹੜਾ ਜਿੱਤਿਆ ਉਹ ਸਰਕਾਰ ਨੇ ਮੰਜੀ ਠੋਕਤੀ, ਜਿਹੜਾ ਹਾਰਿਆ ਮਾਨਸੇ ਦੇ ਲੋਕਾਂ ਨੇ ਹਰਾਇਆ, ਉਹਦੀ ਗੈਂਗਸਟਰਾਂ ਨੇ ਉਹਨੂੰ ਮਾਰ ਦਿੱਤਾ ਹੈਗਾ। ਉਹਦੇ ਤੇ ਵੀ ਇਲਜ਼ਾਮ ਲੱਗਦੇ। ਬਲਕੌਰ ਸਿੰਘ ਸਿੱਧੂ ਸਾਹਿਬ ਅੱਜ ਵੀ ਕਹਿ ਰਹੇ ਨੇ ਕਿ ਸਰਕਾਰ ਜ਼ਿੰਮੇਵਾਰ ਹੈ, ਉਹ ਜਿਹਨਾਂ ਨੇ ਖਬਰਾਂ ਲੀਕ ਕੀਤੀਆਂ ਉਹ ਜ਼ਿੰਮੇਵਾਰ ਹੈ। ਹੁਣ ਇਹ ਕਰਕੇ ਨਾ ਹੁਣ ਉਹ ਜਿਹੜੇ ਕਿਸਾਨਾਂ ਨੇ ਘੇਰਿਆ ਹੈਗਾ, ਕਿਉਂਕਿ ਜਿਹੜਾ ਕਿਸਾਨ ਆ ਉਹ ਇੱਕ ਫਾਈਟਰ ਆ, ਜਿਹੜਾ ਦੂਜਾ ਭਾਈਚਾਰਾ ਉਹ ਕਹਿੰਦੇ ਆਪਾਂ ਲੜ ਨਹੀਂ ਸਕਦੇ ਹੈਗੇ, ਕਿਉਂਕਿ ਬਹੁਤਾ ਜਿਹੜੇ ਵਪਾਰੀ ਲੋਕ ਹੁੰਦੇ ਨੇ ਉਹ ਇੰਨਾ ਨਹੀਂ ਲੜ ਸਕਦੇ ਹੈਗੇ, ਸਰਕਾਰ ਨਾਲ ਕੀ ਆਪਾਂ ਮੱਥਾ ਲਾਉਣਾ ਹੈਗਾ। ਪਰ ਕਿਸਾਨਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ। ਪਰ ਉਹ ਜਿਹੜਾ ਜੇ ਇੱਕ ਆਮ ਬੰਦੇ ਦੇ ਦਿਲ ਦੇ ਵਿੱਚ ਗੁੱਸਾ, ਇਟ ਮੀਨ ਕਿ ਉੱਥੋਂ ਦਾ ਜਿਹੜਾ ਸ਼ਹਿਰ ਦਾ ਸ਼ਹਿਰੀ ਆ, ਵਪਾਰੀ ਆ, ਚਾਹੇ ਉਹ ਬ੍ਰਾਹਮਣ ਭਾਈਚਾਰਾ, ਚਾਹੇ ਉਹ ਦੂਜਾ ਬਾਣੀਆਂ ਭਾਈਚਾਰਾ ਹੈਗਾ, ਉਹ ਤਾਂ ਫਿਰ ਸਬਕ ਦੇਣਗੇ। ਇਸੇ ਕਰਕੇ ਖੁੱਡੀਆਂ ਸਾਹਿਬ ਨੂੰ ਕੋਈ ਜਵਾਬ ਨਹੀਂ ਆਇਆਗਾ। ਤੇ ਮਾਨਸਾ ਜਿਹੜਾ ਵਾ ਉਹ ਵੀ ਕ੍ਰਾਂਤੀਕਾਰੀ ਲੋਕ ਨੇ, ਉਹ ਫਿਰ ਜਿੱਥੇ ਇੱਕ ਵਾਰ ਅੰਗਦ ਦੇ ਪੈਰ ਵਾਂਗੂ ਜਿੱਥੇ ਪੈਰ ਲਾ ਦੇ ਨਾ, ਫਿਰ ਪੁੱਟਿਆ ਨਹੀਂ ਜਾਣਾ ਹੈਗਾ।
ਇੱਕ ਇਹਦੇ ਵਿੱਚ ਨੋਟ ਕਰਨ ਵਾਲੀ ਦਿਲਚਸਪ ਗੱਲ ਇਹ ਵੀ ਹੈ ਨਾ, ਸਿੰਗਲਾ ਸਾਹਿਬ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਕਿੰਨੀਆਂ ਕੁ ਮੀਟਿੰਗਾਂ ਅਟੈਂਡ ਕੀਤੀਆਂ, ਦੂਰੀ ਬਣਾਈ ਰੱਖੀ। ਉਧਰੋਂ ਬਠਿੰਡਾ ਦਿਹਾਤੀ ਤੋਂ ਜਿਹੜੇ ਹੈਗੇ ਆ ਉਹ ਰਤਨ, ਉਹ ਵੀ ਇਸੇ ਭ੍ਰਿਸ਼ਟਾਚਾਰ ਵਾਲੇ ਮਾਮਲੇ ਦੇ ਵਿੱਚ ਫੜੇ ਗਏ ਸੀ, ਉਹਨਾਂ ਨੇ ਵੀ ਦੂਰੀ ਬਣਾ ਲਈ ਸੀ ਕਿਉਂਕਿ ਉਹਨਾਂ ਦੀ ਨਹੀਂ ਸੀ ਚੱਲਦੀ, ਉਹਨਾਂ ਦੇ ਵੀ ਕਹਿੰਦੇ ਪਾਵਰਾਂ ਘਟਾ ਦਿੱਤੀਆਂ ਗਈਆਂ। ਤੇ ਕਿਤੇ ਨਾ ਕਿਤੇ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਉਮੀਦਵਾਰ ਵਜੋਂ ਇਹ ਵੀ ਦੋ ਘਾਟੇ ਝੱਲਣੇ ਪੈਣੇ ਇਹਨਾਂ ਦੋ ਹਲਕਿਆਂ 'ਚ।
ਬਹੁਤ ਜ਼ਿਆਦਾ ਅਸਰ ਪੈਂਦਾ ਨਾ ਕਿ ਮੰਨ ਲਓ ਕਿ ਉੱਥੇ ਜੇ ਤੁਹਾਡੀ ਉਹ ਮਾਨਸੇ ਮੀਟਿੰਗ ਦੇ ਵਿੱਚ ਤੁਹਾਡਾ ਐਮਐਲਏ ਨਹੀਂ ਹੈ ਜਾਂ ਬਠਿੰਡਾ ਦਿਹਾਤੀ ਦੇ ਵਿੱਚ ਅਮਿਤ ਰਤਨ ਨਹੀਂ ਉਸ ਮੀਟਿੰਗ ਦੇ ਵਿੱਚ ਹੁੰਦਾ, ਤੇ ਲੋਕ ਵੀ ਕਹਿਣਗੇ ਜਦੋਂ ਇਹਨਾਂ ਨੇ ਐਮਐਲਏ ਨਹੀਂ ਬਿਠਾਇਆ ਤੇ ਅਸੀਂ ਕਿਹਨੂੰ ਫੜਾਂਗੇ ਬਾਅਦ ਚ? ਕਿਉਂਕਿ ਮੰਨ ਕੇ ਚੱਲਦੇ ਕਿ ਜੇ ਮੈਂਬਰ ਪਾਰਲੀਮੈਂਟ ਬਣ ਜਾਂਦੇ ਨੇ ਗੁਰਮੀਤ ਸਿੰਘ ਖੁੱਡੀਆਂ, ਤੇ ਫਿਰ ਕਿਹਨੂੰ ਫੜਾਂਗੇ ਅਸੀਂ? ਅਸੀਂ ਮਾਨਸੇ ਤੋਂ ਲੰਬੀ ਤੇ ਨਹੀਂ ਜਾ ਸਕਦੇ, ਅਸੀਂ ਤੇ ਆਪਣੇ ਐਮਐਲਏ ਨੂੰ ਹੀ ਕਵਾਂਗੇ ਨਾ। ਤੇ ਉਹ ਜਿਹੜੇ ਉਹ ਘਾਟਾ ਤੇ ਪੈਂਦਾ ਹੀ ਹੈਗਾ, ਕਿਉਂਕਿ ਜੇ ਤੁਹਾਡਾ ਉਸ ਇਲਾਕੇ ਦਾ ਬੰਦਾ ਨਹੀਂ ਹੈ, ਨੁਮਾਇੰਦਗੀ ਜਿਹੜੀ ਹੈ, ਪਰ ਤੁਸੀਂ ਉਹਨੂੰ ਕੰਨੀ ਕਤਰਾ ਰਹੇ ਜੋ ਤੁਹਾਡੇ ਤੋਂ ਕੰਨੀ ਕਤਰਾ ਰਿਹਾ ਸਰਕਾਰ ਤੋਂ, ਉਹ ਲਾਸ ਹੁੰਦਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਇੱਕ ਇੱਕ ਵੋਟ ਦੀ ਵੀ ਕੀਮਤ ਪੈਂਦੀ ਹੈਗੀ ਆ। ਇਹ ਤੇ ਇੱਥੇ ਤੇ ਹਜ਼ਾਰਾਂ ਵੋਟਾਂ ਦਾ ਸਵਾਲ ਹੈਗਾ। ਹੁਣ ਸਵਾਲ ਹੈ ਕਿ ਜਿਹੜੇ ਸਿੰਗਲਾ ਸਾਹਿਬ ਆ, ਸਿੰਗਲਾ ਸਾਹਿਬ ਦਾ ਤੇ ਰੌਲਾ ਪੈ ਗਿਆ, ਜਿਹੜੇ ਨਾਲ ਉਹ ਕਹਿੰਦੇ ਕਿ ਤੁਹਾਡੇ ਸੱਜੇ ਖੱਬੇ ਖੱਟੇ ਪਰਨੇ ਵਾਲੇ ਬੈਠੇ, ਉਹਨਾਂ ਦੀ ਵੀਡੀਓ ਵਾਇਰਲ, 1.5 ਲੱਖ ਦੇ ਵਿੱਚੋਂ ਬਦਲੀਆਂ ਕਰਵਾਉਂਦੇ ਫਿਰਦੇ ਹੈਗੇ ਨੇ, ਉਹ ਤੁਸੀਂ ਬਿਠਾਏ ਹੈਗੇ ਨੇ ਲੀਡਰ ਦੇ ਤੌਰ ਤੇ। ਉਹ ਇਸੇ ਕਰਕੇ ਲੋਕਾਂ ਨੂੰ ਗੁੱਸਾ ਹੈਗਾ ਕਿ ਬੈਠਣਾ ਤੇ ਚਾਹੀਦਾ ਸੀ ਇੱਥੇ ਐਮਐਲਏ।
ਬਟਾਲੇ ਤੁਸੀਂ ਲੁਟੇਰੇ, ਠੱਗ। ਤੇ ਹੋ ਸਕਦਾ ਕਿ ਪਿੱਛੇ ਜੇ ਖਬਰਾਂ ਵੀ ਆਈ ਕਿ ਸਿੰਗਲਾ ਸਾਹਿਬ ਵੀ ਨਾਰਾਜ਼ ਸੀ ਕਿ ਉੱਥੇ ਹੋਰਾਂ ਨੂੰ ਜ਼ਿੰਮੇਵਾਰੀ ਦਿੱਤੀ ਜਾ ਰਹੀ ਹੈਗੀ ਆ, ਤੇ ਜੇ ਹੋਰਾਂ ਨੂੰ ਜ਼ਿੰਮੇਵਾਰੀ ਦਿੱਤੀ ਜਾ ਰਹੀ ਹੈ ਤੇ ਫਿਰ ਤੁਹਾਡਾ ਉੱਥੋਂ ਲਾਜ਼ਮੀ ਤੌਰ ਤੇ ਨੁਕਸਾਨ ਹੋਣ ਦੇ ਜ਼ਿਆਦਾ ਚਾਂਸ ਨੇ।